ਸਤਿ ਸ਼੍ਰੀ ਅਕਾਲ ਜੀ। ਸੁਪਨੇ ਵਿੱਚ ਇਹ ਚੀਜ਼ਾਂ ਦੇਖਦੇ ਹੋ ਤਾਂ ਤੁਹਾਨੂੰ ਪੈਸਾ ਜ਼ਰੂਰ ਮਿਲੇਗਾ। ਜੇਕਰ ਕੋਈ ਔਰਤ ਤੁਹਾਨੂੰ ਸੁਪਨੇ ਵਿੱਚ ਲਾਲ ਸਾੜੀ ਵਿੱਚ ਦਿਖਾਈ ਦਿੰਦੀ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਘਰ ਵਿੱਚ ਲਕਸ਼ਮੀ ਆਉਣ ਵਾਲੀ ਹੈ। ਅਗਰ ਤੁਸੀਂ ਸੁਪਨੇ ਵਿੱਚ ਪੂਜਾ ਹੁੰਦੀ ਦੇਖਦੇ ਹੋ ਤਾਂ ਇਹ ਵੀ ਸੰਕੇਤ ਪੈਸਾ ਮਿਲਣ ਦਾ ਹੁੰਦਾ ਹੈ। ਅਗਰ ਤੁਸੀਂ ਸੁਪਨੇ ਵਿੱਚ ਕੋਈ ਸੁਆਦੀ ਪਕਵਾਨ ਦੇਖਦੇ ਹੋ ਤਾਂ ਇਹ ਵੀ ਇੱਕ ਚੰਗਾ ਸੰਕੇਤ ਹੁੰਦਾ ਪੈਸਾ ਮਿਲਣ ਦਾ। ਅਗਰ ਤੁਸੀਂ ਸੁਪਨੇ ਵਿੱਚ ਮੰਦਰ ਦੇਖਦੇ ਹੋ ਤਾਂ ਇਹ ਵੀ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਹੈ ਕਿ ਤੁਹਾਡੀ ਬਹੁਤ ਵੱਡੀ ਕੋਈ ਇੱਛਾ ਪੂਰੀ ਹੋਣ ਵਾਲੀ ਹੈ। ਅਗਰ ਤੁਸੀਂ ਆਪਣੇ ਸੁਪਨੇ ਵਿੱਚ ਭਾਰੀ ਮੀਂਹ ਪੈਂਦਾ ਦੇਖਦੇ ਹੋ ਤਾਂ ਇਹ ਵੀ ਇੱਕ ਵੱਡਾ ਸੰਕੇਤ ਹੁੰਦਾ ਕਿ ਤੁਹਾਨੂੰ ਬਹੁਤ ਵੱਡਾ ਧਨ ਪ੍ਰਾਪਤ ਹੋਣ ਵਾਲਾ ਹੈ। ਜੇਕਰ ਤੁਸੀਂ ਪਿੱਪਲ ਦੇ ਪੱਤੇ ਉੱਤੇ ਰਾਮ ਜੀ ਨਾਮ ਲਿਖ ਕੇ ਹਨੂਮਾਨ ਜੀ ਦੇ ਮੰਦਰ ਵਿੱਚ ਰੱਖਦੇ ਹੋ ਤਾਂ ਆਰਥਿਕ ਲਾਭ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਪਿੱਪਲ ਦੇ ਪੱਤਿਆਂ ਦੇ ਉੱਪਰ ਮਠਿਆਈ ਵੀ ਨਾਲ ਜ਼ਰੂਰ ਲਿਖੋ। ਕਿਹਾ ਜਾਂਦਾ ਹੈ ਕਿ ਇਸ ਉਪਾਅ ਨੂੰ ਕਰਨ ਨਾਲ ਵਿਅਕਤੀ ਨੂੰ ਅਚਾਨਕ ਧਨ ਪ੍ਰਾਪਤ ਹੋ ਜਾਂਦਾ ਹੈ। ਹਾਲਾਂਕਿ ਧਿਆਨ ਰੱਖੋ ਕਿ ਜੇਕਰ ਜਿਸ ਪੱਤੇ ਉੱਪਰ ਤੁਸੀਂ ਰਾਮ ਜੀ ਲਿਖਿਆ ਹੋਇਆ ਹੈ, ਉਸ ਪੱਤੇ ਨੂੰ ਹਨੂਮਾਨ ਜੀ ਦੇ ਚਰਨਾਂ ਵਿੱਚ ਨਹੀਂ ਰੱਖਣਾ, ਉਹ ਚਰਨਾਂ ਤੋਂ ਦੂਰ ਰੱਖਣਾ ਹੈ। ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਪੱਤੇ ਨੂੰ ਰਾਮ, ਜਿਸ ਪੱਤੇ ਉੱਪਰ ਰਾਮ ਜੀ ਲਿਖਿਆ ਹੋਇਆ ਹੈ, ਉਸ ਨੂੰ ਚਰਨਾਂ ਵਿੱਚ ਨਾ ਰੱਖ ਕੇ ਚਰਨਾਂ ਤੋਂ ਥੋੜ੍ਹਾ ਜਿਹਾ ਦੂਰ ਰੱਖੋ, ਯਾਨੀ ਕਿ ਸਾਹਮਣੇ ਹੀ ਰੱਖੋ। ਉਹਦੇ 'ਚ ਉਹਨਾਂ ਦੇ ਚਰਨਾਂ ਤੋਂ ਦੂਰ ਰੱਖਣਾ ਹੈ, ਪਰ ਰੱਖਣਾ ਮੰਦਰ ਦੇ ਵਿੱਚ ਹੈ, ਉਹਨਾਂ ਦੇ ਸਾਹਮਣੇ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਅਗਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਆਪਣੇ ਆਪਣੇ ਘਰਾਂ 'ਚ ਖੁਸ਼ ਰਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।